ਪਹਿਲਾ ਸਿਲਾਈ ਸੈਂਟਰ ਸਾਡਾ ਜਿਹੜਾ ਹੈਗਾ ਮਟੌਰ 'ਚ ਚੱਲਦਾ ਹੈ। ਇਹ ਸਾਡਾ ਸੈਕਿੰਡ ਸਿਲਾਈ ਸੈਂਟਰ ਖੁੱਲ੍ਹਿਆ ਹੋਇਆ, ਜਿੱਥੇ ਦੀ ਮੈਂ ਇੱਥੇ ਟੀਚਰ ਹਾਂ ਤੇ ਅਸੀਂ ਇੱਥੇ 24 ਮਸ਼ੀਨਾਂ ਰੱਖੀ ਹੋਈਆਂ, ਜਿਨ੍ਹਾਂ ਚੋਂ 10 ਮਸ਼ੀਨਾਂ ਅਮਰੇਲਾ ਹੈ ਔਰ 10 ਮਸ਼ੀਨਾਂ ਨਾਰਮਲ ਹੈ ਔਰ 6 ਸਿੰਗਰ ਮਸ਼ੀਨਾਂ ਹੈ ਫੈਸ਼ਨ ਮੇਕਰ ਵਾਲੀਆਂ ਔਰ ਇੰਡਸਟਰੀਅਲ ਮਸ਼ੀਨਾਂ ਦੋ ਹੈਗੀਆਂ ਇੱਥੇ। ਜਿਨ੍ਹਾਂ ਦੇ ਸਹਿਯੋਗ ਨਾਲ ਜਿਵੇਂ ਜਿਹੜੇ ਪਿੰਡ ਦੇ ਵਿੱਚ ਲੇਡੀਜ਼ ਰਹਿੰਦੀ ਸੀ, ਜਿਨ੍ਹਾਂ ਨੂੰ ਬਾਹਰ ਨਿਕਲਣ ਦਾ ਨਹੀਂ ਕਦੇ ਮੌਕਾ ਮਿਲਿਆ, ਮੈਰਿਡ ਵੀ ਨੇ, ਅਨਮੈਰਿਡ ਵੀ ਨੇ, ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਮੌਕਾ ਦੇ ਰਹੇ ਹਾਂ ਸਿਲਾਈ ਸਿੱਖਣ ਦਾ।
ਤੇ ਇਹ ਜਿਹੜਾ ਮੈਗਾ ਪ੍ਰੋਜੈਕਟ ਹੈ, ਇਹ ਲਾਸਟ ਈਅਰ ਸ਼ੁਰੂ ਹੋਇਆ ਸੀ in collaboration with JLPL team ਤੇ ਨਾਲ ਸਾਡੇ Lions and Lioness, Golden Lioness Club Panchkula Premier ਤੇ ਅਸੀਂ ਜੁਆਇੰਟਲੀ ਕਰਦੇ ਹਾਂ।
ਵੱਡਾ ਉਪਰਾਲਾ ਤਾਂ ਨਹੀਂ ਹੈਗਾ, ਛੋਟਾ ਜਿਹਾ ਉਪਰਾਲਾ ਹੈ। ਮਤਲਬ ਸਾਡਾ ਫਰਜ਼ ਆ ਜਿਹੜਾ ਅਸੀਂ ਪੂਰਾ ਕਰ ਰਹੇ ਹਾਂ। ਸਾਡੀ ਡਿਊਟੀ ਹੈ ਜਿਹੜੀ ਸਾਨੂੰ ਪਰਮਾਤਮਾ ਵੱਲੋਂ ਦਿੱਤੀ ਗਈ ਆ, ਲੋਕਾਂ ਵੱਲੋਂ ਦਿੱਤੀ ਗਈ ਆ, ਲੋਕਾਂ ਦੀ ਸੇਵਾ ਕਰਨੀ ਤੇ ਲੋਕਾਂ ਦਾ ਧਿਆਨ ਰੱਖਣਾ, ਲੋਕਾਂ ਨੂੰ ਰੁਜ਼ਗਾਰ ਤੇ ਲਾਉਣਾ। ਉਸੇ ਤਹਿਤ ਅੱਜ JLPL ਦੇ ਸਹਿਯੋਗ ਦੇ ਨਾਲ ਪੰਚਕੂਲਾ ਜਿਹੜਾ ਲਾਇਨਸ ਕਲੱਬ ਪ੍ਰੀਮੀਅਮ ਹੈ, ਉਹਨਾਂ ਨੇ ਇਹ ਸਿਖਲਾਈ ਸੈਂਟਰ ਆ ਜਿਹੜਾ ਇਹ ਖੋਲ੍ਹਿਆ।
ਸਰ, ਜਿੱਦਾਂ ਦਾ ਅੱਜ ਕੱਲ੍ਹ ਦੌਰ ਚੱਲ ਰਿਹਾ, ਉਸ ਹਿਸਾਬ ਨਾਲ ਪਰਿਵਾਰ ਦੇ ਵਿੱਚ ਸਾਰੇ ਜੀ ਕਮਾਉਣ ਕਹਿੰਦੇ ਤਾਂ ਉਹ ਹੁੰਦਾ। ਜਿਵੇਂ ਮਹਿਲਾਵਾਂ ਹੁਣ ਆਹ ਸਿਲਾਈ ਸਿੱਖ ਕੇ ਘਰਦਿਆਂ ਦੇ ਨਾਲ ਬਰਾਬਰ ਖੜ ਗਈਆਂ ਤੇ ਲੱਗਦਾ ਹੌਸਲਾ ਵੱਧਦਾ ਬਾਕੀ ਲੜਕੀਆਂ ਦਾ ਵੀ ਹੋਵੇ ਅਸੀਂ ਵੀ ਸਿੱਖੀਏ।
ਦੇਖੋ, ਇੱਕ ਤਾਂ ਇਹ ਆ ਵੀ ਹੁਣ ਪਹਿਲਾਂ ਇਹ ਹੁੰਦਾ ਸੀ ਜ਼ਮਾਨਾ ਵੀ ਬੰਦਾ ਕੰਮ ਕਰਦਾ ਸੀ ਤੇ ਔਰਤ ਜਿਹੜੀ ਘਰ ਰਹਿੰਦੀ ਸੀ, ਲੇਕਿਨ ਹੁਣ ਉਹ ਗੱਲ ਨਹੀਂ ਰਹੀ ਹੈਗੀ। ਪੜ੍ਹੇ ਲਿਖੇ ਹੋ ਗਏ, ਖਰਚੇ ਵੱਧ ਗਏ, ਸਾਰਾ ਕੁਝ ਹੋ ਗਿਆ। ਕੋਈ ਬੰਦਾ ਵੀ ਘਰ ਬੈਠਣਾ ਨਹੀਂ ਚਾਹੁੰਦਾ ਹੈਗਾ। ਹਰ ਬੰਦਾ ਚਾਹੁੰਦਾ ਵੀ ਮੈਂ ਕੁਛ ਨਾ ਕੁਛ ਯੋਗਦਾਨ ਪਾਵਾਂ ਸਮਾਜ ਦੇ ਲਈ, ਸਟੇਟ ਦੇ ਲਈ, ਦੇਸ਼ ਦੇ ਲਈ। ਔਰਤਾਂ ਨੇ ਉਹ ਤਾਂ ਵੱਧ ਜ਼ਿਆਦਾ, ਬਹੁਤ ਜ਼ਿਆਦਾ ਯੋਗਦਾਨ ਪਾ ਸਕਦੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਪਰਮਾਤਮਾ ਨੇ ਨੈਚੁਰਲ ਜਿਹੜੀ ਸ਼ਕਤੀ ਆ ਉਹ ਬਹੁਤ ਜ਼ਿਆਦਾ ਦਿੱਤੀ ਆ।
ਇਹ ਸੈਂਟਰ ਵਿੱਚ ਅਸੀਂ ਸਿੰਗਰ ਦੀਆਂ ਮਸ਼ੀਨਾਂ ਲਾਈਆਂ ਹੈ, ਨਵੀਆਂ ਮਸ਼ੀਨਾਂ, ਟੌਪ ਕਲਾਸ 24 ਮਸ਼ੀਨਾਂ ਹੈ। ਇਹਦੇ ਵਿੱਚ 7 ਅਲੱਗ-ਅਲੱਗ ਟਾਈਪ ਦੀਆਂ ਮਸ਼ੀਨਾਂ, ਜਿਹਦੇ ਵਿੱਚ ਇੰਡਸਟਰੀਅਲ ਵੀ ਹੈ, ਫੈਸ਼ਨ ਮੇਕਰ ਵੀ ਹੈ, ਨਾਰਮਲ ਜਿਹੜੀ ਹੈ ਟੇਲਰ ਵਾਲੀ ਮਸ਼ੀਨ ਹੈ ਤੇ ਹੋਰ ਕਈ ਕਿਸਮ ਦੀਆਂ ਇੱਦਾਂ ਦੀਆਂ ਮਸ਼ੀਨਾਂ ਅਸੀਂ ਇੱਥੇ ਇਹਨਾਂ ਨੂੰ ਦਿੱਤੀਆਂ। ਬੈਚ ਜਿਹੜਾ ਹੈਗਾ ਉਹ 24-24 ਦਾ ਬੈਚ, ਪਹਿਲਾ ਬੈਚ 24 ਦਾ ਹੈ। ਉਹਦੇ ਬਾਅਦ ਫਿਰ ਜਦੋਂ 6 ਮਹੀਨੇ ਦਾ ਟਾਈਮ ਖਤਮ ਹੋ ਜਾਏਗਾ, ਟੈਸਟ ਦੇਣਗੇ, ਫਿਰ ਅਲੱਗ ਬੈਚ ਸ਼ੁਰੂ ਹੋਏਗਾ, ਜਿਹੜਾ ਕਿ ਫਿਰ 24 ਦਾ ਬੈਚ ਹੋਏਗਾ। ਰਸ਼ ਇੰਨਾ ਹੈ ਕਿ ਲਾਈਨਾਂ ਲੱਗੀਆਂ ਹੋਈਆਂ ਸਿੱਖਣ ਵਾਸਤੇ, ਕਿਉਂਕਿ ਟੀਚਰ ਵੀ ਅੱਛੀ ਹੈ, ਮਸ਼ੀਨਾਂ ਵੀ ਅੱਛੀਆਂ ਹੈ, ਸੈਂਟਰ ਵੀ ਬਹੁਤ ਅੱਛਾ ਬਣਾਇਆ ਹੋਇਆ ਹੈ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵੇਲੇ ਮੋਹਾਲੀ ਦੇ ਪਿੰਡ ਕੁੰਭੜਾ ਵਿਖੇ ਮੌਜੂਦ ਹਾਂ, ਜਿੱਥੇ JLPL ਵੱਲੋਂ ਦੂਜਾ ਸਿਲਾਈ ਦਾ ਸਿਖਲਾਈ ਕੇਂਦਰ ਜਿਹੜਾ ਖੋਲ੍ਹਿਆ ਗਿਆ ਹੈ। ਸੋ ਸਾਡੇ ਨਾਲ ਟੀਚਰ ਨੇ ਜਿਹੜੇ ਇਸ ਕੇਂਦਰ ਨੂੰ ਚਲਾਉਣਗੇ, ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿੰਨੀਆਂ ਇੱਥੇ ਮਸ਼ੀਨਾਂ ਨੇ ਜੋ ਸਥਾਪਿਤ ਕੀਤੀਆਂ ਗਈਆਂ ਨੇ ਤੇ ਕੀ ਫਾਇਦਾ ਜਿਹੜਾ ਲੜਕੀਆਂ ਨੂੰ ਇਸ ਕੇਂਦਰ ਤੋਂ ਹੋਣ ਵਾਲਾ ਹੈ ਤੇ ਜੋ JLPL ਦਾ ਸਹਿਯੋਗ ਉਹਨਾਂ ਨੂੰ ਮਿਲਿਆ ਉਸ ਦੇ ਬਾਰੇ ਕੀ ਉਹਨਾਂ ਦੇ ਵਿਚਾਰ ਨੇ। ਹਾਂਜੀ ਮੈਮ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਤੇ ਇਹ ਜਿਹੜਾ ਸਿਲਾਈ ਸੈਂਟਰ ਹੈ, JLPL ਵੱਲੋਂ ਹੈਗਾ ਸਿਲਾਈ ਸੈਂਟਰ। ਇਹ ਪਹਿਲਾ ਸਿਲਾਈ ਸੈਂਟਰ ਸਾਡਾ ਜਿਹੜਾ ਹੈਗਾ ਮਟੌਰ 'ਚ ਚੱਲਦਾ ਏ। ਇਹ ਸਾਡਾ ਸੈਕਿੰਡ ਸਿਲਾਈ ਸੈਂਟਰ ਖੁੱਲ੍ਹਿਆ ਹੋਇਆ, ਜਿੱਥੇ ਦੀ ਮੈਂ ਇੱਥੇ ਟੀਚਰ ਹਾਂ। ਤੇ ਅਸੀਂ ਇੱਥੇ 24 ਮਸ਼ੀਨਾਂ ਰੱਖੀ ਹੋਈਆਂ, ਜਿਨ੍ਹਾਂ ਚੋਂ 10 ਮਸ਼ੀਨਾਂ ਅਮਰੇਲਾ ਹੈ ਔਰ 10 ਮਸ਼ੀਨਾਂ ਨਾਰਮਲ ਹੈ ਔਰ 6 ਸਿੰਗਰ ਮਸ਼ੀਨਾਂ ਹੈ ਫੈਸ਼ਨ ਮੇਕਰ ਵਾਲੀਆਂ ਔਰ ਇੰਡਸਟਰੀਅਲ ਮਸ਼ੀਨਾਂ ਦੋ ਹੈਗੀਆਂ ਇੱਥੇ। ਤੇ ਜਿਨ੍ਹਾਂ ਦੇ ਸਹਿਯੋਗ ਨਾਲ ਜਿਵੇਂ ਜਿਹੜੇ ਪਿੰਡ ਦੇ ਵਿੱਚ ਲੇਡੀਜ਼ ਰਹਿੰਦੀ ਸੀ, ਜਿਨ੍ਹਾਂ ਨੂੰ ਬਾਹਰ ਨਿਕਲਣ ਦਾ ਨਹੀਂ ਕਦੇ ਮੌਕਾ ਮਿਲਿਆ, ਮੈਰਿਡ ਵੀ ਨੇ, ਅਨਮੈਰਿਡ ਵੀ ਨੇ, ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਮੌਕਾ ਦੇ ਰਹੇ ਹਾਂ ਸਿਲਾਈ ਸਿੱਖਣ ਦਾ, ਠੀਕ ਹੈ। ਤੇ ਸਿਲਾਈ ਸਿੱਖ ਕੇ ਜਿਹੜੇ ਹੈਗੇ ਆ ਚਾਹਵਾਨ, ਉਹਨਾਂ ਨੂੰ ਅਸੀਂ ਪਲੇਸਮੈਂਟ ਵੀ ਦੇਵਾਂਗੇ, ਜਿਹੜੇ ਚਾਹੁੰਦੀ ਆ ਕਿ ਅਸੀਂ ਅੱਗੇ ਜਾ ਕੇ ਵੀ ਕੰਮ ਕਰੀਏ। ਪਰ ਇਹ ਹੈ ਕਿ ਸਭ ਤੋਂ ਪਹਿਲਾਂ ਸਾਡਾ ਜਿਹੜਾ ਮੋਟਿਵ ਹੈ, ਉਹ ਹੈ ਕਿ ਇਹਨਾਂ ਨੂੰ ਸਕਿੱਲਸ ਦੇਣਾ, ਜਿਹੜਾ ਕਿ ਹੈ ਵੀ ਆਪਣੇ ਆਪਣੇ ਜੋਗੇ ਹੋ ਜਾਣ ਸਭ ਤੋਂ ਪਹਿਲਾਂ ਤਾਂ ਇਹ, ਠੀਕ ਹੈ, ਜੇ ਘੱਟੋ ਘੱਟ ਆਪਣਾ ਟਾਈਮ ਔਰ ਆਪਣਾ ਪੈਸਾ ਬਚਾ ਸਕਣ। ਤੇ ਉਸ ਤੋਂ ਬਾਅਦ ਸੈਕਿੰਡ ਆਉਂਦਾ ਹੈ ਕਿ ਜਿਹੜਾ ਨੂੰ ਓਪਰਚੁਨਿਟੀ ਨਹੀਂ ਮਿਲੀ ਕਿ ਅਸੀਂ ਬਾਹਰ ਜਾ ਕੇ ਕੰਮ ਕਰੀਏ, ਜਦੋਂ ਇਸ ਆਪਣਾ ਸਿਲਾਈ ਇਹ ਬੈਚ ਖਤਮ ਹੋ ਜਾਊਗਾ, ਉਸ ਤੋਂ ਬਾਅਦ ਅਸੀਂ ਪਲੇਸਮੈਂਟ ਵੀ ਦਵਾਉਣੀ ਇਹਨਾਂ ਨੂੰ ਬੁਟੀਕਾਂ 'ਚ ਜਾਂ ਫਿਰ ਕਿਸੇ ਕੰਪਨੀ ਵਗੈਰਾ 'ਚ। ਹਾਂਜੀ, ਤੇ ਆਪਣੇ ਇਹ ਭਵਰਾ ਸਰ ਹੈ, ਉਹਨਾਂ ਨੇ ਇਹ ਸੈਂਟਰ ਆਰਗੇਨਾਈਜ਼ ਕੀਤਾ ਹੋਇਆ ਤੇ ਇੱਥੇ ਦੇ ਜਿਹੜੇ MC ਹੈ ਰਮਨ ਮੈਮ, ਉਹਨਾਂ ਵੱਲੋਂ ਹੀ ਮੈਂ ਇੱਥੇ ਆਈ ਹੋਈ ਹਾਂ। ਤੇ ਹਾਂਜੀ।
ਮੈਮ, ਜੇਕਰ ਗੱਲ ਕਰੀਏ JLPL ਦੀ ਤਾਂ ਉਹਨਾਂ ਵੱਲੋਂ ਪਹਿਲਾਂ ਵੀ ਸੈਂਟਰ ਖੋਲ੍ਹਿਆ ਗਿਆ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਵੀ ਰੋਜ਼ਗਾਰ ਮੁਹੱਈਆ ਕਰਾਉਣ ਦੇ ਲੱਖਾਂ ਯਤਨ ਕੀਤੇ ਜਾ ਰਹੇ ਨੇ ਬੇਸ਼ੱਕ, ਪਰੰਤੂ ਜਦੋਂ ਅਜਿਹੀਆਂ ਫਰਮਾਂ ਸਾਹਮਣੇ ਆ ਜਾਂਦੀਆਂ ਨੇ, ਅਜਿਹੀਆਂ ਫਰਮਾਂ ਵੱਲੋਂ ਅਜਿਹੇ ਉਪਰਾਲੇ ਕੀਤੇ ਜਾਂਦੇ ਨੇ, ਤਾਂ ਕਿੰਨਾ ਕੁ ਹੌਸਲਾ ਵੱਧਦਾ ਸਮਾਜ ਦੇ ਵਿੱਚ, ਖਾਸ ਤੌਰ ਤੇ ਲੜਕੀਆਂ ਦਾ ਜੀ?
ਸਰ, ਲੜਕੀਆਂ ਦੀ ਜੇ ਮੈਂ ਗੱਲ ਕਰਾਂ ਤਾਂ ਜਦੋਂ ਮੈਂ ਇੱਥੇ ਆਈ ਸੀਗੀ, ਉਦੋਂ ਤੋਂ ਲੈ ਕੇ ਹੁਣ 2 ਮਹੀਨੇ ਦੇ ਵਿੱਚ ਵਿੱਚ ਵੀ ਮੈਂ ਕਾਫੀ ਕੁੜੀਆਂ 'ਚ ਜਿਹੜਾ ਹੈਗਾ ਡਿਫਰੈਂਸ ਦੇਖ ਰਹੀ ਹਾਂ। ਕਾਫੀ ਚੇਂਜਿਸ ਆਏ ਨੇ ਕੁੜੀਆਂ 'ਚ। ਜਦੋਂ ਪਹਿਲਾਂ ਸੀਗੀਆਂ ਇਹ ਬਿਲਕੁਲ ਚੁੱਪ ਚੁੱਪ ਬੰਦ ਬੰਦ ਜੀ ਰਹਿੰਦੀ ਸੀਗੀਆਂ, ਹੁਣ ਅਸੀਂ ਕਾਫੀ ਸਾਰੇ ਪ੍ਰੋਗਰਾਮ ਵੀ ਕਰਦੇ ਹਾਂ। ਹੁਣ ਜਿਵੇਂ ਲੋਹੜੀ ਸੈਲੀਬ੍ਰੇਟ ਕੀਤੀ ਸੀ ਅਸੀਂ, ਉਹਦੇ ਵਿੱਚ ਇਹ ਨੱਚਦੀਆਂ ਟੱਪਦੀਆਂ ਹੈ ਨਾ, ਤੇ ਹਰੇਕ ਤਰ੍ਹਾਂ ਨੂੰ ਅਸੀਂ ਇੰਜੋਇਮੈਂਟ ਦਾ ਇਹਨਾਂ ਨੂੰ ਉਹ ਕਰਦੇ ਹਾਂ। ਤੇ ਪਹਿਲਾਂ ਕੀ ਹੁੰਦਾ ਵੀ ਘਰਾਂ 'ਚ ਬੈਠੇ ਆ, ਜੇ ਕੋਈ ਫੰਕਸ਼ਨ ਹੋਇਆ ਤਾਂ ਚਲੇ ਗਏ, ਔਰ ਵੈਸੇ ਵੀ ਅਸੀਂ ਵਿੱਚ ਵਿੱਚ ਕਰਦੇ ਰਹਿੰਦੇ ਹਾਂ ਕਿ ਆਪਣਾ ਜਿਵੇਂ ਸੈਟਰਡੇ ਨੂੰ ਹੋ ਗਿਆ ਵੀ ਕਰ ਲਈ ਥੋੜ੍ਹੀ ਮੋਟੀ ਇੰਜੋਇਮੈਂਟ, ਗੈਟ ਟੂਗੇਦਰ ਹੋ ਗਈ, ਹੈ ਨਾ, ਇਹ ਚੀਜ਼ਾਂ।
ਠੀਕ ਹੈ। ਤੇ ਕਿੰਨੀਆਂ ਕੁ ਤੁਹਾਨੂੰ ਲੱਗਦਾ ਵੀ ਉਰੇ ਲੜਕੀਆਂ ਆ ਸਕਣੀਆਂ ਤੇ ਗਿਣਤੀ ਕੋਈ ਰੱਖੀ ਹੋਵੇ ਵੀ ਕਿੰਨੀਆਂ ਕੁ ਲੜਕੀਆਂ ਨੂੰ?
ਹਾਂਜੀ। ਹਾਂਜੀ, ਵੈਸੇ ਤਾਂ ਸਾਨੂੰ 20 ਦਾ ਬੈਚ ਦੱਸਿਆ ਗਿਆ ਸੀ, ਲੇਕਿਨ ਕੁੜੀਆਂ ਸਾਡੇ ਕੋਲ ਜ਼ਿਆਦਾ ਹੋ ਗਈ ਸੀ ਤੇ ਅਸੀਂ 24 ਕੁੜੀਆਂ ਇੱਥੇ ਕਰੀ ਹੋਈਆਂ। 26 ਸੀਗੀਆਂ ਤੇ 24 ਅਸੀਂ ਕਰੀ ਹੋਈਆਂ।
ਹੁਣ ਲੱਗਦਾ ਕਿ ਵੀ ਜਿਹੜੀਆਂ ਬਾਕੀ ਹੋਰ ਲੜਕੀਆਂ ਨੇ ਉਹਨਾਂ ਨੂੰ ਵੀ ਹੁਣ ਘਰਾਂ ਤੋਂ ਬਾਹਰ ਨਿਕਲਣ ਦਾ ਮੌਕਾ ਮਿਲੂਗਾ ਜੀ?
ਬਿਲਕੁਲ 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 ਮੌਕਾ ਮਿਲੂਗਾ। ਇਹ ਅਸੀਂ ਜਿੰਨਾ ਹੋ ਸਕਦਾ ਅਸੀਂ ਲੰਬਾ ਚਲਾਵਾਂਗੇ ਇਸ ਸਿਲਾਈ ਸੈਂਟਰ ਨੂੰ। ਜਿਵੇਂ ਇੱਕ ਬੈਚ 24 ਬੱਚਿਆਂ ਦਾ ਹੋ ਗਿਆ, ਅਸੀਂ ਅੱਗੇ ਵੀ ਹੁਣੀ ਰਜਿਸਟ੍ਰੇਸ਼ਨ ਕਰਨੀ ਸ਼ੁਰੂ ਕਰਤੀ ਹੈ ਤਾਂ ਕਿ ਅਗਲਾ ਬੈਚ ਵੀ ਸਾਡਾ ਜੋ ਹੈ ਜਲਦੀ ਤੋਂ ਜਲਦੀ ਸ਼ੁਰੂ ਹੋ ਸਕੇ।
ਠੀਕ ਹੈ ਜੀ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਰਾਜਵਿੰਦਰ ਕੌਰ ਜੀ।
ਰਾਜਵਿੰਦਰ ਜੀ, ਸਿਲਾਈ ਸੈਂਟਰ ਖੁੱਲਿਆ ਪਿੰਡ ਕੁੰਭੜਾ ਤੁਹਾਡੇ 'ਚ, ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੁਣ, ਕਿਉਂਕਿ ਕੰਮ ਮਿਲਿਆ, ਇੱਕ ਹੁਨਰ ਆਊਗਾ ਤੁਹਾਡੇ ਕੋਲ, ਤੇ ਕਿੰਨਾ ਕੁ ਤੁਹਾਡੇ ਵਾਸਤੇ ਲਾਹੇਵੰਦ ਸਾਬਤ ਹੋਊਗਾ?
ਸਰ, ਸਾਡੇ ਲਈ ਤਾਂ ਬਹੁਤ ਲਾਹੇਵੰਦ ਹੈ, ਕਿਉਂਕਿ ਸਰ ਸਾਨੂੰ ਟੀਚਰ ਸਾਡੇ ਬਹੁਤ ਵਧੀਆ ਗਾਈਡ ਕਰਦੇ ਆ, ਸਭ ਕੁਝ ਦੱਸਦੇ ਆ, ਪਿਆਰ ਨਾਲ ਮਤਲਬ ਵੀ ਸਭ ਕੁਝ ਕਰਵਾਉਂਦੇ ਆ ਸਰ। ਅਤੇ ਸਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅਸੀਂ ਸੈਂਟਰ ਹੋਰ ਵੀ ਦੇਖਿਆ, ਬਟ ਇੱਦਾਂ ਦਾ ਨਹੀਂ ਦੇਖਿਆ ਕਿਤੇ ਵੀ ਨਾ। ਸਾਨੂੰ ਇੱਥੇ ਮਸ਼ੀਨਾਂ ਮਿਲੀਆਂ ਨੇ ਚਲਾਉਣ ਨੂੰ, ਬਹੁਤ ਮਤਲਬ ਬਹੁਤ ਵਧੀਆ ਇੱਥੇ ਸਭ ਕੁਛ ਜੀ। ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਨਵਜੋਤ ਕੌਰ।
ਕੀ ਲੱਗਦਾ ਵੀ ਜਿਵੇਂ ਇੱਕ ਕੁੜੀ ਵਿਆਹੀ ਹੁੰਦੀ ਹੈ ਤੇ ਇੱਕ ਕੁੜੀ ਦਾ ਵਿਆਹ ਹੋਣ ਵਾਲਾ ਹੁੰਦਾ, ਪਰ ਉਹ ਘਰ ਦੇ ਵਿੱਚ ਹੈ, ਕੋਈ ਕੰਮ ਨਹੀਂ ਕਰ ਸਕਦੀ, ਜਦੋਂ ਉਹਦੇ ਇਲਾਕੇ 'ਚ ਇਹੋ ਜਿਹਾ ਸੈਂਟਰ ਖੁੱਲ੍ਹਦਾ ਤਾਂ ਕੀ ਆਸ ਜਾਗਦੀ ਹੈ ਉਹਦੇ ਵਿੱਚ, ਮੈਂ ਵੀ ਜਾਵਾਂ, ਮੈਂ ਕੁਝ ਸਿੱਖਾਂ ਤੇ ਮੇਰੇ ਵਾਸਤੇ ਅੱਗੇ ਫਾਇਦਾ ਪਹੁੰਚੇ ਉਹ ਚੀਜ਼ ਨਾਲ, ਹੁੰਦਾ ਮਨ 'ਚ ਐਵੇਂ?
ਹਾਂਜੀ ਸਰ, ਜ਼ਰੂਰ ਹੁੰਦਾ ਹੈ ਜੀ। ਸਿੱਖਣ ਦਾ ਮੌਕਾ ਮਿਲਦਾ ਹੈ। ਕਈ ਕੁੜੀਆਂ ਘਰ ਤੋਂ ਬਾਹਰ ਨਿਕਲਣ ਨਹੀਂ ਦਿੰਦੇ ਹੈ। ਜਦੋਂ ਇੱਦਾਂ ਦੇ ਕੋਈ ਸੈਂਟਰ ਵਗੈਰਾ ਖੁੱਲ੍ਹਦੇ ਆ ਤਾਂ ਉਹਨਾਂ ਨੂੰ ਮੌਕਾ ਮਿਲਦਾ ਬਾਹਰ ਨਿਕਲਣੇ ਦਾ। ਉਹਨਾਂ ਦਾ ਹੁਨਰ ਹੁੰਦਾ ਅੰਦਰੋਂ ਬਾਹਰੋਂ ਨਿਕਲਦਾ ਏ। ਉਹ ਕਰਦੇ ਆ, ਆਪਣੇ ਸਿੱਖਦੇ ਆ, ਸਿਲਾਈ ਸੈਂਟਰ ਸਿੱਖਦੇ ਆ ਆਪਣਾ। ਬਾਹਰ ਨਹੀਂ ਜਾਣ ਦਿੰਦੇ ਤਾਂ ਆਪਣੇ ਘਰ ਸਿਲਾਈ ਕਰਦੇ ਆ ਨਾ ਉਹ, ਉਹਨਾਂ ਨੂੰ ਮੌਕਾ ਮਿਲਦਾ ਏ ਜੀ।
ਹਾਂਜੀ, ਕੀ ਕਹਿਣਾ ਚਾਹ ਰਹੇ ਹੋ ਤੁਸੀਂ? ਬੋਲ ਰਹੇ ਸੀ ਵਿੱਚ ਕੋਈ ਸ਼ਬਦ ਹੈਗੇ ਤੁਹਾਡੇ ਲੱਗਦਾ ਜਿਹੜੇ ਬਾਹਰ ਆ ਰਹੇ ਨੇ ਸਿਲਾਈ ਸੈਂਟਰ ਨੂੰ ਦੇਖ ਕੇ?
ਸਰ, ਮਤਲਬ ਕਹਿਣ ਦਾ ਮਤਲਬ ਇਹ ਆ, ਹੁਣ ਕਾਫੀ ਮੈਰਿਡ ਨੇ ਨਾ ਜਿਹੜੇ ਨਹੀਂ ਬਾਹਰ ਜਾ ਸਕਦੇ। ਹੁਣ ਮੈਂ ਅਨਮੈਰਿਡ ਹਾਂ, ਕਿਉਂਕਿ ਮੈਨੂੰ ਵੀ ਬਹੁਤ ਉਹ ਹੁੰਦੀ ਹੈ ਅਤੇ ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ ਕਿ ਸਾਡੇ ਇੱਥੇ ਕੁੰਬੜੇ 'ਚ ਹੀ ਇਹ ਕੁਛ ਹੋ ਰਿਹਾ, ਵਧੀਆ ਹੋ ਰਿਹਾ ਜੋ ਵੀ ਹੋ ਰਿਹਾ ਨਾ ਜੀ। ਹਾਂਜੀ।
ਹਾਂ, ਸਾਡੇ ਨਾਲ ਹੋਰ ਵੀ ਮਹਿਲਾਵਾਂ ਮੌਜੂਦ ਨੇ। ਹਾਂਜੀ, ਮਹਿੰਗਾਈ ਦਾ ਦੌਰ ਹੈ ਇੱਕ ਪਾਸੇ ਤੇ ਕੰਮ ਵੈਸੇ ਘੱਟ ਨੇ, ਸਰਕਾਰ ਯਤਨ ਕਰ ਰਹੀ ਹੈ ਤੇ JLPL ਵੱਲੋਂ ਦੂਜਾ ਸਿਲਾਈ ਸੈਂਟਰ ਖੋਲ੍ਹ ਦਿੱਤਾ, ਕੀ ਲੱਗਦਾ ਵੀ ਤੁਸੀਂ ਵੀ ਆਪਣੇ ਜੋ ਘਰ ਦੇ ਤੁਹਾਡੇ ਵਿਅਕਤੀ ਨੇ, ਬੰਦੇ ਨੇ, ਭਰਾ ਨੇ, ਪਤੀ ਆ, ਪਾਪਾ ਨੇ, ਉਹਨਾਂ ਦੇ ਨਾਲ ਬਰਾਬਰ ਖੜ੍ਹ ਕੇ ਹੁਣ ਕਮਾਈ ਕਰ ਸਕਦੇ ਹੋ ਇਸ ਸਿਲਾਈ ਸੈਂਟਰ ਦੇ ਜ਼ਰੀਏ?
ਹਾਂਜੀ, ਜ਼ਰੂਰ ਕਰ ਸਕਦੇ ਹਾਂ ਜੀ। ਅਸੀਂ ਹੁਣ ਦਾ ਜਿਹੜੀ ਥੋੜ੍ਹੀ ਕਮਾਈ ਹੈ ਹੁਣ ਉਹ ਘੱਟ ਸਕਦੀ, ਹੁਣ ਅਸੀਂ ਕੁਛ ਕਰੂੰਗੇ ਹੈ ਨਾ, ਆਪਣੇ ਜੋਗਾ ਕਰਨੇ ਜੋਗੇ ਹੈਗੇ ਜੀ। ਹੁਣ ਅਸੀਂ ਹੁਣ ਸਾਨੂੰ ਮੈਡਮ ਇੰਨੇ ਚੰਗੇ ਮਿਲੇ ਜੀ ਕਰਨੇ ਨੂੰ, ਬਹੁਤ ਕੁਛ ਸਿਖਾਉਂਦੇ ਜੀ ਸਾਨੂੰ। ਇਹ ਜਿਹੜਾ ਕੁਛ ਸਾਨੂੰ ਨਹੀਂ ਆਉਂਦਾ ਉਹ ਵੀ ਦੱਸਦੇ ਇਕੱਲੀ ਇਕੱਲੀ ਚੀਜ਼ ਹੈ ਨਾ। ਸਾਨੂੰ ਕੁਛ ਨਹੀਂ ਤਾਂ ਆਉਂਦਾ ਜੀ ਹੈਗਾ, ਸਾਨੂੰ ਸਿਲਾਈ ਵੀ ਤੱਕ ਮਾਰਨੇ ਦੀ ਹੈਗਾ, ਉਹ ਵੀ ਸਾਨੂੰ ਦੱਸੀ ਜੀ ਇਹਨਾਂ ਨੇ। ਸਾਨੂੰ ਵੀ ਬਹੁਤ ਵਧੀਆ ਲੱਗਿਆ ਵੀ ਉਰੇ ਆ ਕੇ ਸਾਨੂੰ ਇੰਨਾ ਕੁਛ ਸਿੱਖਣੇ ਮਿਲਿਆ ਹੈ ਨਾ। ਇਹਨਾਂ ਬਹੁਤ ਧੰਨਵਾਦੀ ਖੋਲ੍ਹਿਆ ਇਹਨਾਂ ਨੇ ਸੈਂਟਰ ਜੀ, ਵੀ ਬਹੁਤ ਵਧੀਆ ਲੱਗਿਆ ਜੀ ਉਰੇ।
ਲਾਸਟ ਕੁਐਸਚਨ ਹੈ ਮੈਡਮ, ਤੁਹਾਡੇ ਤੋਂ ਹੀ ਆਉਂਗਾ ਮੈਂ। JLPL ਦੇ ਬਾਰੇ ਕੀ ਸ਼ਬਦ ਨੇ, ਕਿਉਂਕਿ ਇੱਕ ਸੈਂਟਰ ਉਹਨਾਂ ਨੇ ਪਹਿਲਾਂ ਖੋਲ੍ਹਤਾ, ਤੁਸੀਂ ਦੱਸ ਚੁੱਕੇ ਹੋ, ਇਹ ਸੈਂਟਰ ਤੋਂ ਮਤਲਬ ਕੀ ਕਹਿਣਾ ਚਾਹੋਗੇ ਉਹਨਾਂ ਦੇ ਲਈ ਜੋ ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ?
ਸਰ ਦੇਖੋ, JLPL ਦੀ ਜੇ ਮੈਂ ਗੱਲ ਕਰਾਂ ਤਾਂ ਬਹੁਤ ਵਧੀਆ ਜਿਹੜੀ ਹੈਗੀ ਇਹ ਕੰਪਨੀ ਹੈਗੀ ਆ।
ਤੇ ਇਹਨਾਂ ਦੇ ਮੈਂਬਰ ਵੀ ਬਹੁਤ ਵਧੀਆ ਨੇ, ਹੈ ਨਾ। ਜੋ ਚੀਜ਼ ਅਸੀਂ ਹੁਣ ਜੇ ਕਹਿ ਦਈਏ ਕਿ ਸਾਡੀ ਜੀ ਮਸ਼ੀਨ ਖਰਾਬ ਹੈ, ਇਹ ਇਹ ਨਹੀਂ ਕਹੋਗੇ ਕਿ ਅਸੀਂ ਅੱਜ ਨਹੀਂ ਜੀ ਕੱਲ੍ਹ ਭੇਜੂਗੇ। ਉਹ ਜਦ ਹੀ ਕਹਿੰਦੇ ਨੇ, ਮੈਮ ਤੁਸੀਂ ਦੱਸੋ, ਅਸੀਂ ਹੁਣੀ ਭੇਜ ਰਹੇ ਹਾਂ, ਠੀਕ ਹੈ। ਤੇ ਜੇ ਜੋ ਵੀ ਚੀਜ਼ ਸਾਨੂੰ ਹੈਗੀ, ਜਿਵੇਂ ਅਸੀਂ ਕਹਿ ਦਈਏ ਕਿ ਫੈਬਰਿਕ ਦੀ ਜ਼ਰੂਰਤ ਹੈ ਜੀ, ਉਹ ਨਾਲ ਲੱਗਦੇ ਹੀ ਕਹਿ ਦੂੰਗੇ, ਹਾਂਜੀ ਤੁਸੀਂ ਲਿਆਓ, ਕੋਈ ਗੱਲ ਨਹੀਂ, ਅਸੀਂ ਕਰ ਦਾਂਗੇ। ਇਹਨਾਂ ਵੱਲੋਂ ਮੈਂ ਕਦੀ ਵੀ ਇਹ ਚੀਜ਼ ਨਹੀਂ ਸੁਣੀ ਕਿ ਨਹੀਂ ਮੈਮ ਇਹ ਤੁਸੀਂ ਦੇਖ ਲਓ ਐਡਜਸਟ ਕਰਕੇ। ਇਹ ਚੀਜ਼ ਮੈਨੂੰ ਉਹਨਾਂ ਦੀ ਬਹੁਤ ਵਧੀਆ ਲੱਗਦੀ ਹੈ। ਔਰ ਬਾਕੀ ਜੇ ਮੈਂ ਸਿਲਾਈ ਸੈਂਟਰ ਤੋਂ ਮੈਨੂੰ ਆਪਣੀ ਵੀ ਯਾਦ ਆ ਜਾਂਦੀ ਹੈ ਗੱਲ, ਮੈਂ ਵੀ ਮੈਰਿਜ ਤੋਂ ਪਹਿਲਾਂ ਕਦੀ ਬਾਹਰ ਨਹੀਂ ਸੀ ਨਿਕਲੀ ਤੇ ਮੈਰਿਜ ਤੋਂ ਬਾਅਦ ਹੀ ਮੈਨੂੰ ਮੌਕਾ ਮਿਲਿਆ ਬਾਹਰ ਨਿਕਲਣ ਦਾ। ਐਵੇਂ ਹੀ ਛੋਟੇ ਜਿਹੇ ਸੈਂਟਰ ਵੱਲੋਂ ਹੀ ਮੈਂ ਪਹਿਲਾਂ ਸਿਲਾਈ ਸਿੱਖਣ ਲੱਗੀ ਸੀ ਤੇ ਉੱਥੋਂ ਸਿਲਾਈ ਸਿੱਖ ਕੇ ਇਹ 3-4 ਸਾਲ ਪਹਿਲਾਂ ਦੀ ਹੀ ਗੱਲ ਹੈ, ਅੱਜ ਮੈਂ ਇੱਥੇ ਟੀਚਰ ਖੜੀ ਹਾਂ ਜੀ।
ਬਹੁਤ ਬਹੁਤ ਧੰਨਵਾਦ ਸੋ ਇਹ ਸਨ ਸਾਡੇ ਨਾਲ ਸਿਲਾਈ ਸਿਖਲਾਈ ਦਾ ਕੇਂਦਰ ਜੋ ਕਿ JLPL ਵੱਲੋਂ ਖੋਲ੍ਹਿਆ ਗਿਆ, ਦੂਜਾ ਕੇਂਦਰ ਹੈ ਜੋ ਕਿ ਪਿੰਡ ਕੁੰਭੜਾ ਦੇ ਵਿੱਚ ਖੋਲ੍ਹਿਆ ਗਿਆ।
ਹਾਂਜੀ, thank you.
ਤੇ ਜਿਹੜੇ ਅਧਿਆਪਕ ਸੀ ਜਿਨ੍ਹਾਂ ਨੇ ਉਰੇ ਕੁੜੀਆਂ ਨੂੰ ਸਿਲਾਈ ਦਾ ਕੰਮ ਸਿਖਾਉਣਾ, ਉਹਨਾਂ ਨੇ JLPL ਦੀ ਜੋ ਫਰਮ ਆ ਉਸ ਦੀ ਸ਼ਲਾਘਾ ਕੀਤੀ ਹੈ, ਕਿਉਂਕਿ ਸਰਕਾਰਾਂ ਬੇਸ਼ੱਕ ਯਤਨ ਕਰਦੀਆਂ ਨੇ, ਪਰੰਤੂ ਜਦੋਂ ਅਜਿਹੀਆਂ ਫਰਮਾਂ ਨੇ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਲੋਕ ਭਲਾਈ ਦੇ ਉਹਨਾਂ ਵੱਲੋਂ ਕੰਮ ਸ਼ੁਰੂ ਕੀਤੇ ਜਾਂਦੇ ਨੇ, ਤਾਂ ਸਮਾਜ ਦੇ ਵਿੱਚ ਉਹਨਾਂ ਲੜਕੀਆਂ ਦਾ ਬਹੁਤ ਹੌਸਲਾ ਵੱਧਦਾ ਜੋ ਕਿ ਕਿਸੇ ਨਾ ਕਿਸੇ ਕਾਰਨਾਂ ਕਰਕੇ ਘਰੋਂ ਬਾਹਰ ਨਹੀਂ ਨਿਕਲ ਸਕਦੀਆਂ। ਸੋ ਇਹ ਸਿਲਾਈ ਕੇਂਦਰ ਹੈ ਜਿਹੜਾ ਸ਼ੁਰੂ ਹੋ ਗਿਆ ਪਿੰਡ ਕੁੰਭੜਾ ਦੇ ਵਿੱਚ, ਇਸ ਦੀ ਸ਼ੁਰੂਆਤ ਹੈ ਜਿਹੜੀ ਕਰ ਦਿੱਤੀ ਗਈ ਹੈ।
ਹਾਂਜੀ, ਇਹ ਲਾਸਟ ਈਅਰ ਇੱਕ ਸਕੂਲ ਪਹਿਲਾਂ ਖੋਲ੍ਹਿਆ ਹੈ, ਉਹਦੇ ਵਿੱਚ 25 ਲੜਕੀਆਂ ਜਿਹੜੀਆਂ ਆਲਰੇਡੀ ਟ੍ਰੇਨਿੰਗ ਲੈ ਰਹੀ ਹੈ, ਲੈ ਲੈ ਕੇ ਪਾਸ ਆਊਟ ਕਰ ਗਈਆਂ ਤੇ ਉਹਨਾਂ ਨੂੰ ਜਦੋਂ ਪਾਸ ਆਊਟ ਕਰਦੀਆਂ, ਉਹਨਾਂ ਨੂੰ ਸੋਇੰਗ ਮਸ਼ੀਨਸ ਵੀ ਦਿੱਤੀਆਂ ਜਾਂਦੀਆਂ। ਤੇ ਇਹ ਜਿਹੜਾ ਮੈਗਾ ਪ੍ਰੋਜੈਕਟ ਹੈ, ਇਹ ਲਾਸਟ ਈਅਰ ਸ਼ੁਰੂ ਹੋਇਆ ਸੀ ਇਨ ਕੋਲੈਬੋਰੇਸ਼ਨ ਵਿਦ JLPL team ਤੇ ਨਾਲ ਸਾਡੇ Lions and Lioness, Golden Lioness Club Panchkula Premier, ਤੇ ਅਸੀਂ ਜੁਆਇੰਟਲੀ ਕਰਦੇ ਹਾਂ। ਔਰ ਅਸੀਂ ਸੋਚਦੇ ਹਾਂ ਕਿ ਸਮਾਜ ਵਿੱਚ ਜਿਹੜੀਆਂ ਬੱਚੀਆਂ ਨੇ, ਉਹਨਾਂ ਨੂੰ ਕੋਈ ਰੋਜ਼ਗਾਰ ਦਾ ਕੋਈ ਸਾਧਨ ਚਾਹੀਦਾ ਹੈ, ਤੇ ਜੇ ਉਹ ਸਿਲਾਈ ਸਿੱਖ ਲੈਣ ਤੇ ਉਹਦੇ ਨਾਲ ਉਹ ਸਿੱਖਣ ਤੋਂ ਬਾਅਦ ਆਪਣਾ ਕੋਈ ਬੁਟੀਕ ਖੋਲ੍ਹ ਸਕਦੀਆਂ ਤੇ ਇਹਦੇ ਨਾਲ ਉਹਨਾਂ ਦੀ ਇਨਕਮ ਹੋ ਜਾਂਦੀ ਹੈ। ਤੇ ਅਸੀਂ ਉਹਦੇ ਇੱਕ ਜਦੋਂ ਸਕੂਲ ਸ਼ੁਰੂ ਹੋਇਆ, ਉਹਦੇ ਬਾਅਦ ਹੋਰ ਡਿਮਾਂਡ ਆਈ ਕੁੜੀਆਂ ਦੀ ਕਿ ਸਾਨੂੰ ਚਾਹੀਦਾ, ਤੇ ਅੱਜ ਸੈਕਿੰਡ ਸਕੂਲ ਖੁੱਲ੍ਹਿਆ ਤੇ ਇਹਦੇ ਵਿੱਚ ਵੀ 25 ਲੜਕੀਆਂ ਨੇ ਆਲਰੇਡੀ ਐਨਰੋਲ ਹੋ ਚੁੱਕੀਆਂ ਔਰ 25 ਸਿੰਗਰ ਮਸ਼ੀਨਸ ਨੇ ਔਰ ਟੀਚਰ ਰੱਖੇ ਨੇ, ਕੁਆਲੀਫਾਈਡ ਟੀਚਰ ਨੇ। ਤੇ ਅੱਜ ਅਸੀਂ ਇਹ ਜਿਹੜਾ ਇਹਦੀ ਓਪਨਿੰਗ ਹੈ ਤੇ ਸਾਡੇ ਚੀਫ ਗੈਸਟ ਜਿਹੜੇ ਸਾਡੇ MD Kulwant Singh ji MLA, ਉਹ ਅੱਜ ਐਜ਼ ਅ ਚੀਫ ਗੈਸਟ ਆ ਰਹੇ ਨੇ। ਤੇ ਲਾਇਨਸ ਕਲੱਬ ਦੇ ਸਾਡੇ PDP Surinder Kaur ji ਤੇ ਆਸ਼ਾ ਕਾਲੋਂ ਜੀ, ਸਾਡੇ ਨਿਸ਼ਾ ਜੀ ਪ੍ਰੈਜ਼ੀਡੈਂਟ, ਕਾਫੀ ਨੇ, ਮੈਂ ਸਭ ਦੇ ਨਾਮ ਨਹੀਂ ਲੈ ਸਕਦੀ, ਪਰ ਲਾਇਨਸ ਕਲੱਬ ਨਾਲ ਅਸੀਂ ਸਭ ਪ੍ਰੋਜੈਕਟ ਜੁਆਇੰਟ ਕਰਦੇ ਹਾਂ। ਤੇ ਅੱਜ ਅਸੀਂ ਇਹਦੇ ਨਾਲ ਨਾਲ ਅਸੀਂ ਰਿਪਬਲਿਕ ਡੇ ਵੀ ਮਨਾ ਰਹੇ ਹਾਂ, ਕੱਲ੍ਹ ਹੋਣ ਵਾਲਾ, ਪਰ ਅਸੀਂ ਅੱਜ ਕਰ ਰਹੇ ਹਾਂ।
ਰਿਪਬਲਿਕ ਡੇ ਈਵ ਤੇ ਨਾਲ ਅਸੀਂ ਦੋ ਟਰਾਈਸਾਈਕਲਸ ਦੇ ਰਹੇ ਹਾਂ ਦੋ ਹੈਂਡੀਕੈਪਡ ਲੋਕਾਂ ਨੂੰ, ਤੇ ਇਹ ਵੀ ਅਸੀਂ ਨਾਲ ਜੁਆਇੰਟ ਕਰ ਰਹੇ ਹਾਂ।
ਮੈਮ, ਜੇਕਰ ਗੱਲ ਕੀਤੀ ਜਾਵੇ, ਆਪਾਂ ਸਰਕਾਰਾਂ ਦੀ ਗੱਲ ਕਰਦੇ ਹਾਂ, ਠੀਕ ਹੈ, ਸਰਕਾਰਾਂ ਵੀ ਯਤਨ ਕਰਦੀਆਂ ਨੇ, ਪਰ ਜਦੋਂ JLP ਵਰਗੀਆਂ ਜਿਹੜੀਆਂ ਫਰਮਾਂ ਨੇ, ਇਹ JLPL ਵਰਗੀਆਂ ਫਰਮਾਂ ਜਦੋਂ ਅੱਗੇ ਆਉਂਦੀਆਂ ਨੇ ਤਾਂ ਕਿੰਨਾ ਕੁ ਉਤਸ਼ਾਹ ਵੱਧਦਾ ਲੋਕਾਂ ਦਾ, ਪਬਲਿਕ ਦਾ, ਵੀ ਸਾਡੇ ਨਾਲ ਸਾਡਾ ਸਾਥ ਦੇਣ ਵਾਸਤੇ ਇਹ ਸੰਸਥਾਵਾਂ ਆ ਗਈਆਂ ਤੇ ਹੁਣ ਵੀ ਅਸੀਂ ਵੀ ਅੱਗੇ ਹੋ ਕੇ ਕੰਮ ਕਰੀਏ?
ਮੈਂ ਸੋਚਦੀ ਹਾਂ ਕਿ ਇਹ ਸਾਡਾ ਜਿਹੜਾ ਇੱਕ deserving section of the society ਹੁੰਦਾ ਹੈ, ਉਹ ਸਾਡੇ ਵਰਗੇ ਲੋਕਾਂ ਨੂੰ, ਜਿਨ੍ਹਾਂ ਨੂੰ ਵਾਹਿਗੁਰੂ ਨੇ ਇਹ ਮੌਕਾ ਦਿੱਤਾ ਕਿ ਅਸੀਂ ਆਪਣੀ ਸੁਸਾਇਟੀ ਲਈ ਕੁਝ ਕਰ ਸਕੀਏ, ਤੇ ਕਰਨਾ ਚਾਹੀਦਾ ਵੀ ਹੈ, ਕਿਉਂਕਿ ਸਾਡੇ ਗੁਰੂ ਨਾਨਕ ਦੇਵ ਜੀ ਨੇ ਵੀ ਸਾਨੂੰ ਇਹ ਸਿਖਾਇਆ ਕਿ ਦਸਵੰਧ ਦੇਣਾ ਚਾਹੀਦਾ ਹੈ। ਤੇ ਅਸੀਂ ਜਿੰਨਾ ਅਸੀਂ ਸਮਾਜ ਦੀ ਸੇਵਾ ਕਰਦੇ ਹਾਂ, ਪਰਮਾਤਮਾ ਦੇਖਦਾ ਹੈ ਤੇ ਸਾਨੂੰ ਹੋਰ ਦਿੰਦਾ ਹੈ ਤਾਂ ਕਿ ਅਸੀਂ ਹੋਰ ਵੀ ਸੋਸ਼ਲ ਵਰਕ ਕਰ ਸਕੀਏ।
ਮੈਡਮ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡੀ ਸਾਰੀ ਟੀਮ ਨੂੰ, ਵਧੀਆ ਉਪਰਾਲਾ ਤੁਸੀਂ ਕੀਤਾ।
Thank you very much.
ਸੋ ਮੋਹਾਲੀ ਦੇ ਪਿੰਡ ਕੁੰਭੜਾ ਵਿਖੇ ਮੌਜੂਦ ਹਾਂ, ਜਿੱਥੇ JLPL ਅਤੇ ਲਾਇਨਜ਼ ਕਲੱਬ ਦੇ ਸਾਂਝੇ ਉਦਮ ਸਦਕਾ ਸਿਲਾਈ ਦਾ ਸਿਖਲਾਈ ਕੇਂਦਰ ਖੋਲ੍ਹਿਆ ਗਿਆ। MLA ਸਾਹਿਬ ਸਾਡੇ ਨਾਲ ਮੌਜੂਦ ਨੇ, ਪੂਰੀ ਟੀਮ ਮੌਜੂਦ ਆ। ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਲੜਕੀਆਂ ਨੂੰ ਇੱਕ ਕੰਮ ਆ ਜਿਹੜਾ ਰੋਜ਼ਗਾਰ ਦਿੱਤਾ ਗਿਆ, ਜੋ ਕਿ ਆਪਣੇ ਪਰਿਵਾਰ ਦੇ ਨਾਲ ਹੁਣ ਉਹਨਾਂ ਦਾ ਸਹਾਰਾ ਬਣ ਸਕਦੇ ਨੇ। ਗੱਲਬਾਤ ਕਰਦੇ ਆ, MLA ਸਾਹਿਬ ਸਾਡੇ ਨਾਲ ਮੌਜੂਦ ਨੇ। MLA ਸਾਹਿਬ, ਕਿੱਦਾਂ ਦੇਖਦੇ ਹੋ ਜੋ ਅੱਜ ਇਹ ਵੱਡਾ ਉਪਰਾਲਾ ਕੀਤਾ ਗਿਆ?
ਦੇਖੋ, ਗੱਲ ਇਹ ਹੈ ਵੀ ਵੱਡਾ ਉਪਰਾਲਾ ਤਾਂ ਨਹੀਂ ਹੈਗਾ, ਛੋਟਾ ਜਿਹਾ ਉਪਰਾਲਾ ਹੈ। ਮਤਲਬ ਸਾਡਾ ਫਰਜ਼ ਆ ਜਿਹੜਾ ਅਸੀਂ ਪੂਰਾ ਕਰ ਰਹੇ ਹਾਂ। ਸਾਡੀ ਡਿਊਟੀ ਹੈ ਜਿਹੜੀ ਸਾਨੂੰ ਪਰਮਾਤਮਾ ਵੱਲੋਂ ਦਿੱਤੀ ਗਈ ਆ, ਲੋਕਾਂ ਵੱਲੋਂ ਦਿੱਤੀ ਗਈ ਆ, ਲੋਕਾਂ ਦੀ ਸੇਵਾ ਕਰਨੀ ਅਤੇ ਲੋਕਾਂ ਦਾ ਧਿਆਨ ਰੱਖਣਾ, ਲੋਕਾਂ ਨੂੰ ਰੁਜ਼ਗਾਰ 'ਤੇ ਲਾਉਣਾ। ਉਸੇ ਤਹਿਤ ਅੱਜ JLPL ਦੇ ਸਹਿਯੋਗ ਦੇ ਨਾਲ ਪੰਚਕੂਲਾ ਜਿਹੜਾ ਲਾਇਨਜ਼ ਕਲੱਬ ਪ੍ਰੀਮੀਅਮ ਹੈ, ਉਹਨਾਂ ਨੇ ਇਹ ਸਿਖਲਾਈ ਸੈਂਟਰ ਆ ਜਿਹੜਾ ਇਹ ਖੋਲ੍ਹਿਆ, ਜਿਹਦੇ ਵਿੱਚ ਅਤੀ ਆਧੁਨਿਕ ਟੈਕਨੋਲੋਜੀ ਦੇ ਨਾਲ ਲੈਸ ਨੇ ਜਿਹੜੀਆਂ ਉਹ ਮਸ਼ੀਨਾਂ ਲਾਈਆਂ ਗਈਆਂ ਨੇ ਅਤੇ ਉਹ ਮਸ਼ੀਨਾਂ ਦੇ ਨਾਲ ਜਿਹੜੀ ਸਿਖਲਾਈ ਹੈ ਇੱਥੇ ਜਿਹੜੀ ਬਹੁਤ ਹੀ ਜ਼ਿਆਦਾ ਐਕਸਪੀਰੀਅੰਸਡ ਹੈਂਡ ਟੀਚਰ ਨੇ ਉਹਨਾਂ ਵੱਲੋਂ ਦਿੱਤੀ ਜਾ ਰਹੀ ਆ। ਔਰ ਮੈਂ ਇਹ ਸਮਝਦਾ ਵੀ ਇਹ ਸਿਖਲਾਈ ਲੈਣ ਤੋਂ ਬਾਅਦ ਜਿੰਨੀਆਂ ਵੀ ਬੀਬੀਆਂ ਇੱਥੋਂ ਸਿਖਲਾਈ ਲੈ ਕੇ ਜਾਣਗੀਆਂ, ਉਹ ਆਤਮ ਨਿਰਭਰ ਹੋਣਗੀਆਂ ਅਤੇ ਆਪਣਾ ਜਾ ਕੇ ਘਰ ਦੇ ਵਿੱਚ ਕੰਮ ਕਰਨਗੀਆਂ ਔਰ ਆਪਣਾ ਆਪ ਅਤੇ ਆਪਣੇ ਬੱਚਿਆਂ ਦਾ ਪੇਟ ਪਾਲਣਗੀਆਂ ਔਰ ਇੱਕ ਸ਼ਾਨਦਾਰ ਜ਼ਿੰਦਗੀ ਹੈ ਜਿਹੜੀ ਉਹ ਬਤੀਤ ਕਰ ਸਕਣਗੀਆਂ।
ਸਰ, ਜਿੱਦਾਂ ਦਾ ਅੱਜ ਕੱਲ੍ਹ ਦੌਰ ਚੱਲ ਰਿਹਾ, ਉਸ ਹਿਸਾਬ ਨਾਲ ਪਰਿਵਾਰ ਦੇ ਵਿੱਚ ਸਾਰੇ ਜੀਅ ਕਮਾਉਣ ਕਹਿੰਦੇ ਤਾਂ ਉਹ ਹੁੰਦਾ। ਜਿਵੇਂ ਮਹਿਲਾਵਾਂ ਹੁਣ ਆਹ ਸਿਲਾਈ ਸਿੱਖ ਕੇ ਘਰਦਿਆਂ ਦੇ ਨਾਲ ਬਰਾਬਰ ਖੜ੍ਹ ਗਈਆਂ ਤੇ ਲੱਗਦਾ ਹੌਸਲਾ ਵੱਧਦਾ ਬਾਕੀ ਲੜਕੀਆਂ ਦਾ ਵੀ ਹੋਵੇ ਅਸੀਂ ਵੀ ਸਿੱਖੀਏ।
ਦੇਖੋ, ਇੱਕ ਤਾਂ ਇਹ ਆ ਵੀ ਹੁਣ ਪਹਿਲਾਂ ਇਹ ਹੁੰਦਾ ਸੀ ਜ਼ਮਾਨਾ ਵੀ ਬੰਦਾ ਕੰਮ ਕਰਦਾ ਸੀ ਅਤੇ ਔਰਤ ਜਿਹੜੀ ਘਰ ਰਹਿੰਦੀ ਸੀ, ਲੇਕਿਨ ਹੁਣ ਉਹ ਗੱਲ ਨਹੀਂ ਰਹੀ ਹੈਗੀ। ਪੜ੍ਹੇ ਲਿਖੇ ਹੋ ਗਏ, ਖਰਚੇ ਵੱਧ ਗਏ, ਸਾਰਾ ਕੁਛ ਹੋ ਗਿਆ। ਕੋਈ ਬੰਦਾ ਵੀ ਘਰ ਬੈਠਣਾ ਨਹੀਂ ਚਾਹੁੰਦਾ ਹੈਗਾ। ਹਰ ਬੰਦਾ ਚਾਹੁੰਦਾ ਵੀ ਮੈਂ ਕੁਛ ਨਾ ਕੁਛ ਯੋਗਦਾਨ ਪਾਵਾਂ ਸਮਾਜ ਦੇ ਲਈ, ਸਟੇਟ ਦੇ ਲਈ, ਦੇਸ਼ ਦੇ ਲਈ। ਔਰ ਮੈਂ ਚਾਹੁੰਦਾ ਵੀ ਜਿਹੜੇ ਔਰਤਾਂ ਨੇ ਉਹ ਤਾਂ ਵੱਧ ਜ਼ਿਆਦਾ, ਬਹੁਤ ਜ਼ਿਆਦਾ ਯੋਗਦਾਨ ਪਾ ਸਕਦੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਪਰਮਾਤਮਾ ਨੇ ਨੈਚੁਰਲ ਜਿਹੜੀ ਸ਼ਕਤੀ ਆ ਉਹ ਬਹੁਤ ਜ਼ਿਆਦਾ ਦਿੱਤੀ ਆ, ਬਹੁਤ ਜ਼ਿਆਦਾ ਸਹਿਣਸ਼ੀਲਤਾ ਦਿੱਤੀ ਆ। ਅਤੇ ਇਸ ਕਰਕੇ ਮੈਂ ਸਮਝਦਾ ਵੀ ਜਦੋਂ ਇਹ ਅੱਗੇ ਆ ਜਾਣਗੀਆਂ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਦੇਸ਼ ਆ ਜਿਹੜਾ ਉਹ ਤਰੱਕੀ ਨਹੀਂ ਕਰੂਗਾ ਅਤੇ ਪਰਿਵਾਰ ਆ ਜਿਹੜਾ ਉਹ ਤਰੱਕੀ ਨਹੀਂ ਕਰੂਗਾ।
ਪਹਿਲਾਂ ਵੀ ਸਰਕਾਰ ਵੱਲੋਂ ਕਾਫੀ ਰੋਜ਼ਗਾਰ ਮੁਹੱਈਆ ਕਰਵਾ ਦਿੱਤਾ ਗਿਆ, ਆਉਣ ਵਾਲੇ ਸਮੇਂ 'ਚ ਕੀ ਪਲੈਨਿੰਗ ਹੈ ਜੀ?
ਦੇਖੋ, ਸਰਕਾਰਾਂ ਵੀ ਕੰਮ ਕਰਦੀਆਂ ਨੇ ਬਹੁਤ ਜ਼ਿਆਦਾ। ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਬਣੀ ਆ, ਲਗਾਤਾਰ ਲੋਕਾਂ ਦੇ ਇਦਾਂ ਦੇ ਕੰਮ ਕਰ ਰਹੀ ਆ, ਪਰ ਲੋਕਾਂ ਦਾ ਜਦੋਂ ਸਹਿਯੋਗ ਨਹੀਂ ਹੋਊਗਾ, ਜਿੱਦਾਂ NGOs ਇੱਦਾਂ ਨੇ, ਲਾਇਨਸ ਕਲੱਬ ਨੇ, ਰੋਟਰੀ ਕਲੱਬ ਨੇ, ਹੋਰ ਕਈ ਤਰ੍ਹਾਂ ਦੇ ਇਦਾਂ ਦੇ ਜਿਹੜੀਆਂ NGO ਕੰਮ ਕਰ ਰਹੀਆਂ ਨੇ, ਜਦੋਂ ਤੱਕ ਉਹ ਸ਼ਾਮਲ ਨਹੀਂ ਹੁੰਦੀਆਂ ਉਦੋਂ ਤੱਕ ਤਰੱਕੀ ਵੱਲ ਨੂੰ ਸੋਚਿਆ ਨਹੀਂ ਜਾ ਸਕਦਾ। ਲੋਕਾਂ ਦੀ ਜਿਹੜੀ ਇਨਵੋਲਵਮੈਂਟ ਉਹ ਬਹੁਤ ਜ਼ਰੂਰੀ ਆ। ਤੇ ਮੈਂ ਧੰਨਵਾਦ ਕਰਦਾ ਇਹਨਾਂ ਦਾ, ਜਿੰਨੇ ਲਾਇਨਸ ਕਲੱਬ ਦੇ ਮੈਂਬਰ ਸਾਹਿਬਾਨ ਨੇ, ਲਾਇਨਸ ਨੇ, ਉਹਨਾਂ ਦਾ, ਜਿਨ੍ਹਾਂ ਨੇ ਇਹ ਕੋਸ਼ਿਸ਼ ਕਰਕੇ ਇਹ ਜਿਹੜਾ ਕੰਮ ਸ਼ੁਰੂ ਕੀਤਾ। ਤੇ JLPL ਹਮੇਸ਼ਾ ਹੀ ਹਾਜ਼ਰ ਹੀ ਆ। ਡਾਕਟਰ ਭਮਰਾ ਜੀ ਖੜ੍ਹੇ ਨੇ ਤੇ ਇਹਨਾਂ ਕੰਮਾਂ ਲਈ ਬਹੁਤ ਜ਼ਿਆਦਾ ਇਹ ਤਤਪਰ ਰਹਿੰਦੇ ਨੇ ਸੇਵਾ ਦੇ ਲਈ, ਤੇ ਸਾਡਾ ਸਹਿਯੋਗ ਆ ਜਿਹੜਾ ਸਰਕਾਰ ਵੱਲੋਂ ਵੀ ਹਮੇਸ਼ਾ ਪੂਰਾ ਉਹ ਮਿਲਦਾ ਰਹੂਗਾ।
ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਜੋ ਕਿ ਦੇਖ ਰੇਖ ਹੇਠ ਇਹਨਾਂ ਦੇ ਵਿੱਚ ਜੋ ਸਿਲਾਈ ਸੈਂਟਰ ਖੋਲ੍ਹਿਆ, ਕਾਫੀ ਲੜਕੀਆਂ ਨੂੰ ਸਿਖਲਾਈ ਦਾ ਮੌਕਾ ਦਿੱਤਾ ਗਿਆ। ਸੋ ਗੱਲਬਾਤ ਕਰਦੇ ਹਾਂ ਵੀ ਕਿੰਨੀਆਂ ਮਸ਼ੀਨਾਂ ਨੇ ਤੇ ਕਿੰਨੇ ਉਰੇ ਲੜਕੀਆਂ ਨੇ ਜਿਹੜੀਆਂ ਉਰੇ ਸਿਲਾਈ ਸਿੱਖਦੀਆਂ ਨਜ਼ਰ ਆਉਣਗੀਆਂ। ਡਾਕਟਰ ਸਾਹਿਬ, ਉਪਰਾਲਾ ਕੀਤਾ ਗਿਆ ਤੇ ਕਿੰਨੀਆਂ ਕੁ ਮਸ਼ੀਨਾਂ ਉਰੇ ਲਾਈਆਂ ਗਈਆਂ ਨੇ ਤੇ ਕਿੰਨਾ ਕੁ ਸੱਦਾ ਜਿਹੜਾ ਖੁੱਲ੍ਹਾ ਸੱਦਾ ਦਿੱਤਾ ਗਿਆ ਵੀ ਆਓ ਤੇ ਸਿੱਖੋ ਜੀ?
ਪਹਿਲਾਂ ਤੇ ਅੱਜ ਦੇ ਪ੍ਰੋਗਰਾਮ ਵਾਸਤੇ ਮੈਂ MLA ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਆਣ ਕੇ ਇਹ ਸੈਂਟਰ ਖੋਲ੍ਹਿਆ, ਇਨੋਗਰੇਟ ਕੀਤਾ ਹੈ। ਇਹ ਸੈਂਟਰ ਵਿੱਚ ਜਿਹੜਾ ਸੈਂਟਰ ਚਲਾਉਣ ਵਾਸਤੇ ਸਾਨੂੰ ਬਹੁਤ ਕੁਆਲੀਫਾਈਡ ਚਾਹੀਦੀ ਸੀ ਲੇਡੀ ਟੀਚਰ, ਤੇ ਉਹ ਇੱਥੇ ਆਰਤੀ ਨੇ, ਮੇਰੇ ਨਾਲ ਖਲੋਤੇ ਨੇ, ਇਹਨਾਂ ਨੇ IIT ਕੀਤੀ ਹੋਈ ਹੈ। ਤੇ ਇਹ ਸੈਂਟਰ ਵਿੱਚ ਅਸੀਂ ਸਿੰਗਰ ਦੀਆਂ ਮਸ਼ੀਨਾਂ ਲਾਈਆਂ ਹੈ, ਨਵੀਆਂ ਮਸ਼ੀਨਾਂ, ਟੌਪ ਕਲਾਸ 24 ਮਸ਼ੀਨਾਂ ਹੈ। ਇਹਦੇ ਵਿੱਚ 7 ਅਲੱਗ-ਅਲੱਗ ਟਾਈਪ ਦੀਆਂ ਮਸ਼ੀਨਾਂ, ਜਿਹਦੇ ਵਿੱਚ ਇੰਡਸਟਰੀਅਲ ਵੀ ਹੈ, ਫੈਸ਼ਨ ਮੇਕਰ ਵੀ ਹੈ, ਨਾਰਮਲ ਜਿਹੜੀ ਹੈ ਟੇਲਰ ਵਾਲੀ ਮਸ਼ੀਨ ਹੈ, ਤੇ ਹੋਰ ਕਈ ਕਿਸਮ ਦੀਆਂ ਇੱਦਾਂ ਦੀਆਂ ਮਸ਼ੀਨਾਂ ਅਸੀਂ ਇੱਥੇ ਇਹਨਾਂ ਨੂੰ ਦਿੱਤੀਆਂ ਤਾਂ ਕਿ ਨਾ ਹਰ ਇੱਕ ਟਾਈਪ ਦੀ ਸਿਲਾਈ ਬੱਚੇ ਸਿੱਖ ਸਕਣ। ਤੇ ਬੱਚਿਆਂ ਦਾ ਇੱਥੇ ਇੰਨਾ ਰਸ਼ ਹੈ, ਮੈਂ ਕਹਾਂਗਾ ਨਹੀਂ ਬੱਚੇ, ਕਿਉਂਕਿ ਇੱਥੇ ਹੁਣ ਮੈਂ ਦੇਖਿਆ ਹੈ ਕਿ ਲੇਡੀਜ਼ ਨੇ। ਦੂਸਰਾ ਸੈਂਟਰ ਜਿਹੜਾ ਅਸੀਂ ਖੋਲ੍ਹਿਆ ਉੱਥੇ ਬੱਚੇ ਨੇ, ਕਿਉਂਕਿ ਉਹ ਦੁਪਹਿਰ ਦੇ ਵੇਲੇ ਹੁੰਦਾ। ਤੇ ਇਹ ਜਿਹੜਾ ਸੈਂਟਰ ਹੈਗਾ ਹੈ, ਇਹ ਸੈਂਟਰ ਕਿਉਂਕਿ ਅਸੀਂ ਸਵੇਰੇ 10:30 ਵਜੇ ਚਲਾਉਂਦੇ ਹਾਂ, ਤੇ 10:30 ਵਜੇ ਲੇਡੀਜ਼ ਜਿਹੜੀਆਂ ਘਰ ਦੀਆਂ ਹੈਗੀਆਂ ਆਪਣੇ ਘਰ ਦੇ ਕੰਮ ਕਰਕੇ ਫਿਰ ਇੱਥੇ ਆਣ ਕੇ ਸਿੱਖਣਾ ਸ਼ੁਰੂ ਕਰਦੀਆਂ। ਬੈਚ ਜਿਹੜਾ ਹੈਗਾ ਉਹ 24-24 ਦਾ ਬੈਚ, ਪਹਿਲਾ ਬੈਚ 24 ਦਾ ਹੈ, ਉਹਦੇ ਬਾਅਦ ਫਿਰ ਜਦੋਂ 6 ਮਹੀਨੇ ਦਾ ਟਾਈਮ ਖਤਮ ਹੋ ਜਾਏਗਾ, ਟੈਸਟ ਦੇਣਗੇ, ਫਿਰ ਅਲੱਗ ਬੈਚ ਸ਼ੁਰੂ ਹੋਏਗਾ ਜਿਹੜਾ ਕਿ ਫਿਰ 24 ਦਾ ਬੈਚ ਹੋਏਗਾ। ਰਸ਼ ਇੰਨਾ ਹੈ ਕਿ ਲਾਈਨਾਂ ਲੱਗੀਆਂ ਹੋਈਆਂ ਸਿੱਖਣ ਵਾਸਤੇ, ਕਿਉਂਕਿ ਟੀਚਰ ਵੀ ਅੱਛੀ ਹੈ, ਮਸ਼ੀਨਾਂ ਵੀ ਅੱਛੀਆਂ, ਸੈਂਟਰ ਵੀ ਬਹੁਤ ਅੱਛਾ ਬਣਾਇਆ ਹੋਇਆ ਹੈ ਇਹਨਾਂ ਨੇ ਆਪਣੇ ਰਮਨਪ੍ਰੀਤ ਤੇ ਹਰਮੇਸ਼ ਨੇ। ਤੇ ਇੱਥੇ ਅਸੀਂ ਇਹ ਕਰਦੇ ਹਾਂ ਕਿ 6 ਮਹੀਨੇ ਦੇ ਟ੍ਰੇਨਿੰਗ ਦੇ ਬਾਅਦ ਜਿਹੜਾ ਸਕਿੱਲ ਇੰਡੀਆ ਦੇ ਬੇਸਿਸ ਤੇ ਟੈਸਟ ਹੁੰਦਾ ਹੈ, ਉਹ ਟੈਸਟ ਦਾ ਫਿਰ ਇਹਨਾਂ ਨੂੰ ਸਰਟੀਫਿਕੇਟ ਮਿਲਦਾ ਜਿਹੜੇ ਬੱਚੇ ਪਾਸ ਹੋ ਜਾਣ।
ਤੇ ਉਹ ਟੈਸਟ ਜਿਹੜਾ ਗਵਰਨਮੈਂਟ ਆਫ ਇੰਡੀਆ ਵੱਲੋਂ ਹੈ, ਉਹਦੀ ਬੜੀ ਵੈਲਿਊ ਹੈ। ਜਦੋਂ ਵੀ ਕਿਤੇ ਕੰਮ ਕਰਨ ਦੀ ਇਹਨਾਂ ਨੂੰ ਲੋੜ ਪਈ, ਹੋ ਸਕਦਾ ਹੈ, ਸਾਨੂੰ ਉਮੀਦ ਹੈ ਕਿ ਉਹ ਸਰਟੀਫਿਕੇਟ ਦੀ ਇਹਨਾਂ ਨੂੰ ਬਹੁਤ ਹੈਲਪ ਹੋਏਗੀ।
ਹਾਂ ਡਾਕਟਰ ਸਾਹਿਬ, ਪਹਿਲਾਂ ਦੇਖਿਆ ਜਾਂਦਾ ਸੀ ਵੀ ਜੋ ਲੇਡੀਜ਼ ਨੇ ਘਰ ਦੇ ਕੰਮਾਂ ਕਾਰਾਂ 'ਚ ਹੀ ਬਿਜੀ ਹੁੰਦੀਆਂ ਸੀ ਤੇ ਉਹਨਾਂ ਦੇ ਘਰ ਦੇ ਨੇ ਜਿਹੜੇ ਪਿਤਾ ਹੋਣ, ਪਤੀ ਹੋਣ, ਭਰਾ ਹੋਣ, ਕੰਮ ਤੇ ਜਾਂਦੇ ਸੀ। ਤੇ ਹੁਣ ਜਿਵੇਂ ਦਾ ਦੌਰ ਚੱਲ ਰਿਹਾ ਤੇ ਲੱਗਦਾ ਵੀ ਜੋ ਮਹਿਲਾਵਾਂ ਨੇ, ਕੁੜੀਆਂ ਨੇ, ਉਹਨਾਂ ਉਹ ਕੰਮ ਕਰਨਗੀਆਂ, ਉਹ ਸਿੱਖਣਗੀਆਂ, ਠੀਕ ਹੈ, ਕੋਈ ਪ੍ਰਾਈਵੇਟ ਦੁਕਾਨ ਕਰ ਸਕਦਾ, ਕਿਸੇ ਨੂੰ ਸਰਟੀਫਿਕੇਟ ਜੋ ਮਿਲ ਗਈ, ਪਰੰਤੂ ਸਹਿਯੋਗ ਇੱਕ ਵੱਡਾ ਘਰਦਿਆਂ ਨੂੰ ਪ੍ਰਾਪਤ ਹੋਊਗਾ।
ਹਾਂਜੀ, ਇਹ ਅਸੀਂ ਤੇ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜਿਹੜੇ ਜਿਹੜੇ ਇੱਥੇ ਪੜ੍ਹ ਕੇ ਜਾਣਗੇ, ਜਿਹੜੇ ਵੀ ਇੱਥੇ ਸਿੱਖ ਕੇ ਜਾਣਗੇ, ਉਹਨਾਂ ਨੂੰ ਕਿਸੇ ਨਾ ਕਿਸੇ ਬੁਟੀਕ ਦੇ ਨਾਲ ਅਟੈਚ ਹੋ ਜਾਣ। ਅਸੀਂ ਵੀ ਕੋਸ਼ਿਸ਼ ਕਰਾਂਗੇ, ਇਹਨਾਂ ਦੇ ਟੀਚਰ ਵੀ ਕੋਸ਼ਿਸ਼ ਕਰਨਗੇ, ਆਪ ਵੀ ਕੋਸ਼ਿਸ਼ ਕਰਨਗੇ, ਇੱਥੇ ਦੇ MC ਵੀ ਕੋਸ਼ਿਸ਼ ਕਰਨਗੇ ਕਿ ਕਿਸੇ ਬੁਟੀਕ ਦੇ ਨਾਲ ਜਾਂ ਫਿਰ ਆਪਣਾ ਹੀ ਕੰਮ ਖੋਲ੍ਹ ਲੈਣ, ਕਿਉਂਕਿ ਜਦੋਂ ਤੁਸੀਂ ਸਿੱਖ ਗਏ ਫਿਰ ਤੁਸੀਂ ਬੜੇ ਕੰਮ ਕਰ ਸਕਦੇ ਹੋ। ਘਰ ਦੇ ਹੀ ਕੰਮ ਨਹੀਂ ਮੁੱਕਦੇ, ਜਦੋਂ ਆਪਣੀਆਂ ਸੀਣਾ ਉਧੜ ਗਈਆਂ ਉਹਨਾਂ ਨੂੰ ਫਿਰ ਸੀਣਾ ਵੀ ਪੈਂਦਾ।
ਡਾਕਟਰ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ JLPL ਵੱਲੋਂ ਜਿਵੇਂ ਇਹ ਉਪਰਾਲਾ ਕੀਤਾ ਗਿਆ, ਹੋਰ ਕਿਹੜੇ ਕਿਹੜੇ ਪ੍ਰੋਗਰਾਮ ਉਹ ਲਿਖ ਕੇ ਜਾਣਗੇ? ਕੋਈ ਸੋਚ ਵੀ ਸਿਲਾਈ ਸੈਂਟਰ ਹੋ ਗਿਆ ਜਿਵੇਂ, ਐਵੇਂ ਦਾ ਕੁਝ ਹੋਰ ਕੀ ਪਲੈਨਿੰਗ ਹੈਗੀ?
ਸਾਡੀ ਪਲੈਨਿੰਗ, ਇੱਕ ਤੇ ਪਲੈਨਿੰਗ ਇਹ ਹੈ ਕਿ ਇੱਕ ਹੋਰ ਸਿਲਾਈ ਸੈਂਟਰ ਖੋਲ੍ਹਣਾ ਹੈ। ਬਾਕੀ ਅਸੀਂ ਅੱਖਾਂ ਦੇ ਟੈਸਟ ਕਰਦੇ ਹਾਂ, ਅੱਖਾਂ ਦੇ ਆਪਰੇਸ਼ਨ ਕਰਨ ਦਾ ਵੀ ਅਸੀਂ ਹੁਣ ਉਪਰਾਲਾ ਕਰਨਾ ਹੈ ਆਉਣ ਵਾਲੇ ਸਮੇਂ 'ਚ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਲੈਂਸ ਵੀ ਦੇਵਾਂਗੇ, ਪੂਰੀ ਟਰੀਟਮੈਂਟ ਕਰਕੇ ਦੇਵਾਂਗੇ। ਵਧੀਆ ਜਿਹੜੇ ਹੋਣ ਟੌਪ ਦੇ ਡਾਕਟਰ ਹੋਣਗੇ, ਸਰਜਨ, ਉਹਨਾਂ ਕੋਲੋਂ ਅਸੀਂ ਕਰਾਵਾਂਗੇ।
ਲਾਸਟ ਕੁਐਸਚਨ ਹੈ ਜੀ, ਇਲਾਕੇ ਦੀਆਂ ਜੋ ਧੀਆਂ ਭੈਣਾਂ ਨੇ, ਜੋ ਵੀ ਵਸਨੀਕ ਨੇ, ਉਹਨਾਂ ਨੂੰ ਕੀ ਅਪੀਲ ਆ ਇਸ ਮਾਧਿਅਮ ਰਾਹੀਂ ਵੀ ਕਿਵੇਂ ਪਹੁੰਚ ਕਰਨਗੇ ਜਾਂ ਕੀ ਉਹਨਾਂ ਨੂੰ ਕਰਨਾ ਚਾਹੀਦਾ? ਕਿਉਂਕਿ ਅੱਜ ਕੱਲ੍ਹ ਘਰਾਂ ਦੇ ਵਿੱਚੋਂ ਨਿਕਲਣ ਦਾ ਟਾਈਮ ਡਰਦੀਆਂ ਨੇ ਕੁਝ ਲੜਕੀਆਂ ਬਾਹਰ ਨਿਕਲਣ ਵਾਸਤੇ, ਤੇ ਕੀ ਅਪੀਲ ਆ ਤੁਹਾਡੀ?
ਪਹਿਲੀ ਗੱਲ ਤਾਂ ਇਹ ਹੈ ਕਿ ਸੈਂਟਰ ਜਿਹੜਾ ਹੈ ਇਹ ਪਿੰਡ ਦੇ ਵਿੱਚ ਹੈ, ਇੱਥੇ ਸਿਕਿਉਰਿਟੀ ਦੀ ਕੋਈ ਪ੍ਰੋਬਲਮ ਨਹੀਂ ਹੈ, ਬਿਲਕੁਲ ਐਨ ਮੇਨ ਰੋਡ ਦੇ ਉੱਤੇ ਹੈ, ਸਾਰੇ ਪਿੰਡ ਵਾਲੇ ਆਲੇ ਦੁਆਲੇ ਇੱਥੇ ਘੁੰਮਦੇ ਰਹਿੰਦੇ ਹੈ। ਦੂਜੀ ਗੱਲ ਹੈ ਕਿ ਮੇਰੀ ਇਹ ਰਿਕੁਐਸਟ ਹੈ ਕਿ ਹਰ ਇੱਕ ਲੇਡੀ ਨੂੰ, ਆਪਣੇ ਬੱਚੇ ਨੂੰ ਤੇ ਆਪ ਉਹਨਾਂ ਨੂੰ ਸਾਰਿਆਂ ਨੂੰ ਸਿੱਖਣਾ ਚਾਹੀਦਾ, ਕੁਛ ਨਾ ਕੁਛ ਹੁਨਰ ਹੋਣਾ ਚਾਹੀਦਾ ਤੁਹਾਡੇ ਕੋਲ। ਪਤਾ ਨਹੀਂ ਹੁੰਦਾ ਕਦੋਂ ਲੋੜ ਪੈ ਜਾਏ। ਜੇ ਤੁਹਾਡੇ ਕੋਲ ਹੁਨਰ ਹੋਏਗਾ, ਲੋੜ ਪੈਣ 'ਤੇ ਤੁਹਾਡੇ ਕੰਮ ਆ ਸਕਦਾ ਉਹ ਹੁਨਰ, ਤੇ ਤੁਸੀਂ ਇੰਡੀਪੈਂਡੈਂਟ ਹੋ ਸਕਦੇ ਹੋ। ਹਸਬੈਂਡ ਤੇ ਕਮਾ ਹੀ ਰਿਹਾ, ਜੇ ਤੁਸੀਂ ਵੀ ਉਹਦੀ ਹੈਲਪ ਕਰੋਗੇ ਤਾਂ ਤੁਹਾਡਾ ਪਰਿਵਾਰ ਜਿਹੜਾ ਹੈ ਹੋਰ ਵੀ ਉੱਠੇਗਾ, ਬੱਚਿਆਂ ਦੀ ਹੋਰ ਵੀ ਮਦਦ ਹੋਏਗੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਦੀਆਂ ਜੋ ਮਹਿਲਾਵਾਂ ਨੇ ਇਸ ਸਿਲਾਈ ਕੇਂਦਰ ਦੇ ਵਿੱਚ ਸਿਲਾਈ ਸਿੱਖ ਕੇ ਆਪਣੇ ਘਰਦਿਆਂ ਦੇ ਬਰਾਬਰ ਜਿਹੜਾ ਰੋਜ਼ਗਾਰ ਆ ਉਹ ਚਲਾ ਸਕਦੀਆਂ ਨੇ। ਸੋ ਕੈਮਰਾ ਪਰਸਨ ਪਰਮਿੰਦਰ ਦੇ ਨਾਲ ਤੇਜਿੰਦਰ ਚੰਦੀ the unmute, Kumbhra.